ਪਰਮ ਸਤਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ ਔਰ ਇਸ ਕਾਲੇ ਪਾਣੀ ਮੋਰਚੇ ਦੇ ਉੱਤੇ ਪਹੁੰਚੇ ਅਹੁਦੇਦਾਰ ਸਹਿਬਾਨ ਇਸ ਟੀਮ ਦੇ ਮੈਂਬਰ ਸਹਿਬਾਨ ਗੱਜ ਕੇ ਫਤਿਹ ਬਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਬੜੇ ਦੁੱਖ ਨਾਲ ਕਹਿਣਾ ਪੈਂਦਾ ਕਿ 2.5 ਸਾਲ ਪਹਿਲਾਂ ਜਦੋਂ ਅਸੀਂ ਇਹ ਸਰਕਾਰ ਚੁਣੀ ਸੀ ਸਾਰਿਆਂ ਦੇ ਮਨ ਦੇ ਵਿੱਚ ਬੜੇ ਮਲਬਲੇ ਬੜੇ ਚਾ ਸੀਗੇ ਕਿ ਪੰਜਾਬ ਦੇ ਵਿੱਚ ਕੋਈ ਨਾ ਕੋਈ ਬਦਲਾਅ ਆਊਗਾ ਪੰਜਾਬ ਤਰੱਕੀ ਦੀ ਰਾਹ ਤੇ ਜਾਊਗਾ ਪੰਜਾਬ ਦੇ ਲੋਕ ਸੌਖੇ ਹੋਣਗੇ ਪੰਜਾਬ ਦੇ ਲੋਕਾਂ ਨੂੰ ਧਰਮਿਆ ਤੋਂ ਨਜਾਤ ਮਿਲੂਗੀ ਲੋਕਾਂ ਦੀਆਂ ਮੁਸਕਣਾ ਲੋੜ ਗਿਆ ਪਰ ਇਨਾ ਅਫਸੋਸ ਇੰਨੀ ਜੱਦੋ ਜਹਦ ਇਨਾ ਦੁੱਖ ਕਿ ਗੱਲਾਂ ਤੇ ਸਾਨੂੰ ਕੀਤੀਆਂ ਸੀ ਨਸ਼ਾ ਬੰਦ ਕਰਨ ਦੀਆਂ ਗੱਲਾਂ ਤੇ ਸਾਨੂੰ ਕੀਤੀਆਂ ਸੀ ਮਾਫੀਆ ਬੰਦ ਕਰਦੀਆਂ ਗੱਲਾਂ ਤੇ ਸਾਨੂੰ ਕੀਤੀਆਂ ਸੀ ਰੇਤ ਸ਼ਰਾਬ ਟਰਾਂਸਪੋਰਟ ਇਸ ਸਾਰੇ ਕਾਰੋਬਾਰ ਨੂੰ ਸਹੀ ਕਰਨ ਲਈ ਮਾਫੀਆ ਤੋੜਨ ਲਈ ਪਰ ਦੁੱਖ ਇਸ ਗੱਲ ਦਾ ਹੈ ਕਿ ਅਜੇ ਤੱਕ ਸਾਡੇ ਕੋਲ ਗੰਦਾ ਪਾਣੀ ਨਹੀਂ ਬੰਦ ਹੋਇਆ ਜਿਹਦੇ ਲਈ ਅੱਜ ਸਾਧ ਸੰਗਤ ਜਿਹੜੀ ਜੂਝ ਰਹੀ ਆ ਜਿਹਦੇ ਲਈ ਮੋਰਚਾ ਲੱਗਾ ਬੜੇ ਲੰਬੇ ਸਮੇਂ ਤੋਂ ਕਿਸ ਕਿਸ ਤਰੀਕੇ ਦੇ ਪਾਸੋਂ ਸਾਨੂੰ ਸੁਣਾਏ ਜਾਂਦੇ ਸੀਗੇ ਸਾਨੂੰ ਕਿਸ ਤਰੀਕੇ ਕਲਾਵੇ ਚ ਲਿਆ ਜਾਂਦਾ ਸੀਗਾ ਸਾਨੂੰ ਕਿਸ ਤਰੀਕੇ ਲਾਰੇ ਲਾਏ ਜਾਂਦੇ ਸੀਗੇ ਔਰ ਜੇ ਮੈਂ ਸਰਕਾਰ ਦੀ ਇਹਦੇ ਮੁੱਖ ਮੰਤਰੀ ਦੀ ਇਹਦੇ ਐਮਐਲਏ ਦੀ ਤੁਲਨਾ ਕਰਾਂ ਨਾ ਤੇ ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖਿਆ ਕਿ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ ਕਿ ਜਿਹੜਾ ਭਾਸ਼ਣ ਦਿੰਦੇ ਉਹ ਗੱਲਾਂ ਬੜੀਆਂ ਵੱਡੀਆਂ ਵੱਡੀਆਂ ਕਰਦੇ ਨੇ ਕਿ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ ਆਸ਼ਕ ਕੁਰਸੀ ਮਾਲਦੇ ਹੋ ਭਾਸ਼ਣ ਵਿੱਚ ਹੈ ਦੇਸ਼ ਦੀ ਚਿੰਤਾ ਆਸ਼ਕ ਕੁਰਸੀ ਮਾਲਦੇ ਹੋ ਮਿਲ ਗਈ ਹੈ ਮਖਮਲ ਦੀ ਰਜਾਈ ਲੈ ਕੇ ਤਰਪਾਲ ਦਿਓ ਤਰਪਾਲ ਲੈਣ ਵਾਲੇ ਤੁਸੀਂ ਲੋਕ ਮਖਮਲ ਦੀਆਂ ਰਜਾਈਆਂ 'ਚ ਬਹਿਣ ਵਾਲੇ ਹੋ ਬਣ ਗਏ ਤੁਸੀਂ ਸਾਡੇ ਸੂਬੇ ਨੂੰ ਲੁੱਟ ਰਹੇ ਹੋ ਅੱਜ ਵੀ ਸਾਡੇ ਸੂਬੇ ਦੇ ਵਿੱਚ ਢੱਟ ਖਸਟ ਪੂਰੀ ਹੈ ਤੁਸੀਂ ਬੋਡਾਂ ਦੇ ਉੱਤੇ ਰੋਜ਼ ਪੜਦੇ ਹੋ ਤੁਸੀਂ ਬੋਡਾਂ ਦੇ ਉੱਤੇ ਰੋਜ਼ ਇਸ਼ਤਿਹਾਰ ਵੇਖਦੇ ਹੋ ਮੁੱਖ ਮੰਤਰੀ ਕਹਿੰਦਾ ਮੈਂ ਨਵੀਂ ਨਹਿਰ ਕੱਢਣੀ ਹੈ ਮੈਂ ਪਹਿਲਾ ਇਤਿਹਾਸ ਰਚਨ ਜਾ ਰਿਹਾ ਮੈਂ ਨਵੀਂ ਨਹਿਰ ਕੱਢ ਰਿਹਾ ਕੱਲ ਮੈਂ ਮੁੱਖ ਮੰਤਰੀ ਦਾ ਭਾਸ਼ਣ ਸੁਣਦਾ ਸੀਗਾ ਬਾਹਰ ਕਿਸੇ ਸੂਬੇ ਦੇ ਵਿੱਚ ਬੈਠਾ ਔਰ ਲੋਕਾਂ ਨੂੰ ਕੀ ਕਹਿ ਰਿਹਾ ਜਿਹੜੇ ਉੱਥੋਂ ਦੇ ਇਨਵੈਸਟਰ ਇਕੱਠੇ ਕਰਕੇ ਕਿ ਸਾਡੇ ਇੱਥੇ ਆ ਕੇ ਫੈਕਟਰੀਆਂ ਲਾਓ ਮੈਂ ਨਹੀਂ ਕਹਿੰਦਾ ਸੀ ਕਿਸੇ ਫੈਕਟਰੀ ਦੇ ਉਲਟਿਆ ਮੈਂ ਨਹੀਂ ਕਹਿੰਦਾ ਸੀ ਕਿਸੇ ਕਾਰੋਬਾਰ ਦੇ ਉਲਟਿਆ ਉਹਨਾਂ ਕੋਲ ਨਿਯਮ ਤੇ ਬਣਾਓ ਨਾ ਯਾਰ ਗੰਦਾ ਪਾਣੀ ਸਾਡਾ ਪਾਣੀ ਗੰਧਲਾ ਕਰ ਦਿੱਤਾ ਸਾਡੇ ਦਰਿਆ ਗੰਧਲੇ ਕਰ ਦਿੱਤੇ ਉਹਨਾਂ ਨੂੰ ਕਹੋ ਦੇ ਪੰਜਾਬ ਚ ਪੈਸਾ ਲਾਉਣਾ ਪੰਜਾਬ ਚ ਕੰਮ ਕਰਨ ਤੇ ਬੰਦਿਆਂ ਨੂੰ ਕਰਨਾ ਪਊਗਾ ਜਿਹੜੇ ਨਿਜਮ ਨੇ ਉਹ ਬਣਦੇ ਨੇ ਉਹ ਰੱਖਣੇ ਪੈਣਗੇ ਵਾਟਰ ਟ੍ਰੀਟਮੈਂਟ ਪਲਾਟ ਲਾਉਣੇ ਪੈਣਗੇ ਐਵੇਂ ਵਾਹ ਦੇ ਵਿੱਚ ਛੋਟੇ ਦਾ ਮਾਰੀ ਜਾਓ ਮੁੱਖ ਮੰਤਰੀ ਲਈ ਪਾਪਾ ਬੁੱਲੇ ਸ਼ਾਹ ਬੜਾ ਸੋਹਣਾ ਲਿਖਦੇ ਆ ਕਿ ਪਰ ਪਰ ਆਲ ਮਫਾਜਲ ਹੋਇਆ ਪਰ ਪਰ ਆਲ ਮਫਾਜਲ ਹੋਇਆ ਕਦੇ ਆਪਣੇ ਆਪ ਨੂੰ ਤੋਂ ਪੜਿਆ ਹੀ ਨਹੀਂ ਜਾ ਜਾ ਵੜਦਾ ਮੰਦਰ ਮਸੀਤੀ ਕਦੇ ਮਾਨਾ ਪੜੇ ਵਿੱਚ ਤੂੰ ਵੜਿਆ ਹੀ ਨਹੀਂ ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਕਦੇ ਨਫਸ ਆਪਣੇ ਨਾਲ ਤੋਂ ਲੜਿਆ ਹੀ ਨਹੀਂ ਉੱਥੋਂ ਮੁੱਖ ਮੰਤਰੀ ਅਸਮਾਨੀ ਜੋੜਦੀਆਂ ਫੜਦਾ ਹੈ ਜਿਹੜਾ ਘਰ ਬੈਠਾ ਉਹ ਫੜਿਆ ਹੀ ਨਹੀਂ ਆਹ ਦਰਿਆ ਤੇ ਸਹੀ ਕਰਲਾ ਆਹ ਪੁੱਟਾ ਨਾਲ ਤੇ ਸਹੀ ਕਰਲਾ ਫੇਰ ਬਾਅਦ ਗੱਲਾਂ ਫੇਰ ਕਰੀ ਫੇਰ ਮੁੱਖ ਫੇਰ ਬਾਕੀ ਜਿਹੜੇ ਇਨਵੈਸਟਰ ਆ ਉਹਨਾਂ ਨੂੰ ਸਦਾ ਫੇਦਵੀ ਤੂੰ ਕਹਿਣਾ ਸਾਡਾ ਰੰਗਲਾ ਪੰਜਾਬ ਹੈ ਸੈਕਟਰੀ ਸਾਹਿਬ ਮੈਨੂੰ ਟਾਈਮ ਜਿੰਨਾ ਕੋਈ ਆ ਦੱਸ ਦਿਓ ਸਾਨੂੰ ਕਹਿਣਾ ਰੰਗਲਾ ਪੰਜਾਬ ਹੈ ਸਾਡਾ ਮੈਂ ਤੈਨੂੰ ਕਹਿਣਾ ਕੰਗਲਾ ਪੰਜਾਬ ਬਣਾ ਕੇ ਰੱਖ ਦਿੱਤਾ ਰਾਜੇਵਾਲ ਸਾਹਿਬ ਖੜੇ ਆ ਥੋੜੀ ਕੁਰਬਾਨੀ ਆ ਯਾਰ ਆ ਝੰਡੇ ਤੁਹਾਡੇ ਲੱਗੇ ਨੇ ਕਿਸਾਨਾਂ ਦੇ ਅੱਜ ਕਿੰਨੇ ਕਿੰਨੇ ਸਾਲਾਂ ਤੋਂ ਧਰਨੇ ਬੈਠੇ ਹੋ ਥੋੜੀਆਂ ਕੁਰਬਾਨੀਆਂ ਨੇ ਸਾਨੂੰ ਜੂਝਣਾ ਪੈਣਾ ਸੀ ਇੰਨਾ ਕਮਾ ਲਈ ਫਿਰ ਤੈਨੂੰ ਚੁਣਨ ਦੀ ਕੀ ਲੋੜ ਸੀਗੀ ਐਵੇਂ ਹਵਾ ਦੇ ਵਿੱਚ ਆਪਾਂ ਤਲਵਾਰਾਂ ਮਾਰੀ ਜਾਂਦੇ ਆ ਹਵਾ ਦੇ ਵਿੱਚ ਗੱਲਾਂ ਕਰੀ ਜਾਂਦੇ ਆ ਜ਼ਮੀਨੀ ਕੀ ਹਕਤ ਹੈ ਹੀ ਕੁਛ ਨਹੀਂ ਤੁਸੀਂ ਕਰਦੇ ਕੀ ਹੋ ਸਾਨੂੰ ਲੋਕਾਂ ਨੂੰ ਉਝਾ ਕਿੱਥੇ ਲਿਆ ਤੁਸੀਂ ਆਟੇ ਦਾਲ ਦੇ ਵਿੱਚ ਸਾਨੂੰ ਉੱਜਾ ਕੇ ਰੱਖ ਦਿੱਤਾ ਕਿ ਸਹਿੰਦੇ ਬੰਦਿਆਂ ਨੂੰ ਲੁੱਟ ਲਓ ਤੇ ਮਾਰਿਆਂ ਨੂੰ ਵੰਡ ਕੇ ਮਗਰ ਲਾ ਦਿਓ ਆ ਸਾਡੀ ਸਰਕਾਰ ਚੱਲਣ ਲਈ ਇਸ ਤੋਂ ਬਿਹੜਾ ਕੰਮ ਹੀ ਕੋਈ ਨਹੀਂਗਾ ਆ ਕੱਲ ਦੇ ਰਾਜੀਆਲ ਸਾਹਿਬ ਮੋਰਚਾ ਤੁਹਾਨੂੰ ਫੇਰ ਸਾਹਮਣਾ ਪੈਣਾ ਕੱਲ ਦੇ ਲੋਕਾਂ ਦੇ ਵਹਿਕਲਾਂ ਦੇ ਉੱਤੇ ਟੈਕਸ ਵਧਾ ਦਿੱਤੇ ਰਜਿਸਟਰੀ ਰੇਤਾਂ ਦੇ ਉੱਤੇ ਟੈਕਸ ਵਧਾ ਦਿੱਤੇ ਉਹ ਮਾਰੇ ਬੰਦੇ ਤੋਂ ਤੇ ਘਰ ਨਹੀਂ ਬਣਦਾ ਮਾਰੇ ਬੰਦੇ ਤੋਂ ਤੇ ਦੁਕਾਨ ਨਹੀਂ ਬਣਦੀ ਤੇ ਕਿੱਥੋਂ ਨੇ ਆਪਣੇ ਕਾਰੋਬਾਰ ਚਲਾਉਣੇ ਨੇ ਕਿੱਥੋਂ ਇਹਨੇ ਨੇ ਟੈਕਸ ਭਰਨੇ ਨੇ ਜੇ ਤੁਹਾਡੇ ਕੋਲ ਸਾਧਨ ਨਹੀਂ ਸੀ ਅਗੇ ਫਿਰ ਆਟਾ ਦਾਲ ਸਕੀਮ ਕੋ ਚਲਾਈ ਤੁਸੀਂ ਤੁਸੀਂ 32 ਫਰੀ ਦੇ ਲਾਰੇ ਕੋਲ ਆਏ ਸਭ ਲੋਕਾਂ ਨੂੰ ਇਹ ਗੱਲਾਂ ਨੂੰ ਚੁਗਦੀਆਂ ਨੇ ਬੋਲਣ ਵਾਲੇ ਬੰਦੇ ਉਹਨੂੰ ਚੰਗੇ ਨਹੀਂ ਲੱਗਦੇ ਬੋਲਣ ਵਾਲੇ ਬੰਦੇ ਦੇ ਉੱਤੇ ਹਮੇਸ਼ਾ ਤਲਵਾਰ ਚਗਾ ਕੇ ਰੱਖੀ ਜਾਂਦੀ ਆ ਪਰ ਮੁੱਖ ਮੰਤਰੀ ਮੈਂ ਤੈਨੂੰ ਕਹਿਣਾ ਕੰਨ ਖੋ ਕੇ ਸੁਣਨਾ ਇਸ ਪੰਜਾਬ ਲਈ ਬੋਲਦੇ ਰਹਾਂ ਇਸ ਪੰਜਾਬ ਲਈ ਬੋਲਦੇ ਰਵਾਂਗੇ ਇਸ ਪੰਜਾਬ ਲਈ ਮਰਾਂਗੇ ਇਸ ਪੰਜਾਬ ਨੂੰ ਪਿਆਰ ਕਰਦੇ ਆਂ ਅਸੀਂ ਲੋਕ ਇਸ ਪੰਜਾਬ ਨੂੰ ਪਿਆਰ ਕਰਨ ਵਾਲੇ ਤੁਸੀਂ ਲੋਕ ਬੈਠੇ ਹੋ ਮੈਂ ਤੈਨੂੰ ਕਹਿਣ ਲੱਗਾ ਮੁੱਖ ਮੰਤਰੀ ਮੈਂ ਪਿਆਰ ਆਪਣੇ ਸੂਬੇ ਨਾਲ ਹੀ ਨਹੀਂ ਕਰਦਾ ਮੈਂ ਪਿਆਰ ਆਪਣੇ ਸੂਬੇ ਨਾਲ ਜਾਲੀ ਨਹੀਂ ਕਰਦਾ ਪੁਰਖਾਂ ਦੀ ਵਿਰਾਸਤ ਕਦੇ ਖਾਲੀ ਨਹੀਂ ਕਰਦਾ ਛਾਤੀ ਤੇ ਚੜ ਕੇ ਬੋਲਣਾ ਆदत ਹੈ ਮੇਰੀ ਮੈਂ ਕਦੀ ਹਕੂਮਤ ਦੀ ਦਲਾਲੀ ਨਹੀਂ ਕਰਦਾ ਤੇਰੇ ਅੱਗੇ ਲੋਕਾਂ ਦੀ ਦਲਾਲੀ ਨਹੀਂ ਆਉਂਦੀ ਸਾਨੂੰ ਸਾਨੂੰ ਇਹੋ ਜੇ ਇਹੋ ਜੇ ਕੰਮਾਂ ਦੀ ਮੋਰਚੇ ਲਾਉਣੇ ਪੈ ਰਹੇ ਆ ਸੂਬਾ ਜੂਝ ਰਿਹਾ ਸੂਬੇ ਦੇ ਵਿੱਚ ਕੋ ਲਾਈਨ ਆਰਡਰ ਨਹੀਂ ਰੋਜ਼ ਕਤਲ ਹੁੰਦੇ ਆ ਰੋਜ਼ ਫਰੋਟੀਆਂ ਦੇ ਲੋਕਾਂ ਨੂੰ ਫੋਨ ਆਉਂਦੇ ਆ ਲੋਕਾਂ ਦਾ ਕਾਰੋਬਾਰ ਬੰਦ ਹੁੰਦਾ ਪੁਲਿਸ ਆਤਮਚਾਉਂਦੀ ਆ ਮੁੱਖ ਮੰਤਰੀ ਦੇ ਕਹਿਣ ਦੇ ਉੱਤੇ ਇਹ ਸਾਡਾ ਸੂਬਾ ਯਾਰ ਅੱਜ ਤੁਸੀਂ ਮੋਰਚਾ ਲਾਇਆ ਔਰ ਮੈਂ ਤੁਹਾਨੂੰ ਕਹਿੰਨਾ ਜਿਵੇਂ ਦਿੱਲੀ ਫਤਿਹ ਹੋਈ ਸੀ ਨਾ ਇਸੇ ਤਰੀਕੇ ਫਤਿਹ ਹੋਣਾ ਚਾਹੀਦਾ ਮੈਂ بار بار ਇਸ ਹਾਲਾਤ ਮੈਂ بار بار ਆਪਣੀ ਗੱਲ ਦਰਉਣਾ ਮੈਂ بار-ਬਾਰ ਇੱਕ ਗੱਲ ਕਹਿਣਾ ਕਿ ਸਾਨੂੰ ਲੋਕਾਂ ਨੂੰ ਲੜਨਾ ਪੈ ਰਿਹਾ ਸਾਨੂੰ ਲੋਕਾਂ ਨੂੰ ਸਰਕਾਂ ਦੇ ਉੱਤਰਨਾ ਪੈ ਰਿਹਾ ਪਰ ਸਾਡੇ ਸੂਬੇ ਦੀ ਸਿਆਸਤ ਕਿੱਥੇ ਚੱਲ ਗਈ ਆ ਇਹਦੇ ਉੱਤੇ ਵੀ ਪਰਚੋਰ ਕਰੋ ਇਹਦੇ ਉੱਤੇ ਵੀ ਚਾਤੀ ਮਾਰਿਆ ਕਰੋ ਕੋਈ ਸਿਆਸੀ ਪਾਰਟੀ ਕੋਈ ਸਿਆਸੀ ਪਾਰਟੀ ਦਾ ਪ੍ਰਧਾਨ ਇਹਨੂੰ ਮਾਂਚੈਸਟਰ ਕਹਿੰਦੇ ਆ ਪੰਜਾਬ ਦਾ ਜਦੋਂ ਇਲੈਕਸ਼ਨ ਲੜਨੀ ਹੁੰਦੀ ਤੇ ਇਹਨੂੰ ਸਭ ਤੋਂ ਵੱਧ ਹਾਂ ਹਾਟਲਿਸਟ ਦੇ ਉੱਤੇ ਰੱਖਿਆ ਜਾਂਦਾ ਵੀ ਇਥੋਂ ਪੈਸਾ ਬੜਾ ਇਕੱਠਾ ਹੋਣਾ ਲੁਧਿਆਣੇ ਦੇ ਵਿੱਚੋਂ ਅੱਜ ਲੁਧਿਆਣੇ ਦੀ ਮੁਸ਼ਕਲ ਕਿਸੇ ਸਿਆਸੀ ਪਾਰਟੀ ਦਾ ਆ ਕੋ ਤੁਹਾਡੇ ਕੋਲ ਆਇਆ ਕਿਉਂਕਿ ਇੰਨਾ ਲੋਕਾਂ ਨੇ ਸੂਪੇ ਨੂੰ ਇਨਾ ਲੋਕਾਂ ਨੇ ਵੋਟਾਂ ਦੇ ਅੱਗੇ ਤੇ ਢਣਾੜਾ ਦੇ ਅੱਗੇ ਗਿਰਵੀ ਰੱਖ ਦਿੱਤਾ ਮੈਂ ਸਾਰੇ ਪਾਰਟੀ ਵਾਲਿਆਂ ਨੂੰ ਕਹਿਣਾ ਕਿ ਪਾਤਰ ਸਾਹਿਬ ਬਹੁਤ ਵਧੀਆ ਲਿਖਦੇ ਇਨਾ ਬਾਰੇ ਕਿ ਰੰਗ ਬਰੰਗੇ ਕੁੱਕੜ ਪੰਗਾ ਕੋਈਆਂ ਸਾਰੇ ਇੱਕੋ ਜਿਹੇ ਨਾਰੇ ਮਾਰਦੇ ਰਹਿੰਦੇ ਨੇ ਥੱਲੇ ਰਿਜ਼ਲਟ ਕੁਝ ਹੈਗਾ ਹੀ ਨਹੀਂ ਹਰ ਬੰਦੇ ਨੂੰ ਆਪਣੀ ਵੋਟ ਦਾ ਚਸਕਾ ਪੈ ਗਿਆ ਕੋਈ ਸੱਤਾ ਤੋਂ ਉਤਰਨਾ ਹੀ ਨਹੀਂ ਚਾਹੁੰਦਾ ਬਾਹਰਲੇ ਮੁਲਕਾਂ ਚ ਜਾਓ ਉੱਥੇ ਕੀ ਕਰਦੇ ਨੇ ਜਿਹੜੇ ਹੁਕਮਰਾਨ ਨੇ ਉਹ ਅਗਲੀ ਪੀੜ੍ਹੀ ਦਾ ਸੋਚਦੇ ਨੇ ਤੇ ਸਾਡੇ ਜਿਹੜੇ ਬਣ ਜਾਂਦੇ ਆ ਨਾ ਉਹ ਸਿਰਫ ਆਪਣਾ ਸੋਚਦੇ ਆ ਤੇ ਆਪਣੀ ਪੀੜ੍ਹੀ ਦਾ ਸੋਚਦੇ ਆ ਕਿ ਸਾਡਾ ਘਰ ਕਿਵੇਂ ਭਰਨਾ ਸੋ ਬਹੁਤਾ ਸਮਾਂ ਨਹੀਂ ਸਟੇਟ ਸੈਕਟਰੀ ਸਾਹਿਬ ਕਹਿੰਦੇ ਆ ਹੋਰ ਵੀ ਬਹੁਤ ਸਾਰੇ ਮੇਰੇ ਤੋਂ ਬਹੁਤ ਜ਼ਿਆਦਾ ਸੂਝਵਾਨ ਇਸ ਮੁੱਦੇ ਦੇ ਉੱਤੇ ਬੋਲਣ ਵਾਲੇ ਲੋਕ ਬੈਠੇ ਨੇ ਇਸ ਸਰਕਾਰ ਨੂੰ ਮੈਂ ਲਾਣਾ ਗਿਆ ਕਿ ਸਮਾਪਤੀ ਕਰਨ ਲੱਗਾ ਕਿ ਆਸ ਬੜੀ ਸੀ ਯਾਰ ਸਾਨੂੰ ਤੁਹਾਡੇ ਕੋਲੋਂ ਪਰ ਸਾਰੀਆਂ ਹੀ ਟੁੱਟ ਗਈਆਂ ਤੁਹਾਡੇ ਲਈ ਮੈਂ ਇਹ ਗੱਲ ਕਹਿਣਾ ਨਾ ਇਸ ਸਰਕਾਰ ਨੂੰ ਕਹਿਣ ਲੱਗਾ ਕਿ ਮਾਂ ਵੀ ਅੰਨੀ ਧੀ ਵੀ ਅੰਨੀ ਪੁੱਤ ਵੀ ਨਾ ਨਾ ਐ ਜਵਾਈ ਰੱਬ ਨੇ ਸਾਨੂੰ ਭਾਗ ਲਾ ਇਹ ਕੋ ਲੋਹ ਵੀ ਅੰਨੀ ਆਈ ਇਹ ਰਾਤਾਂ ਦਾ ਭਾਂਗਿਆ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੱਥੇ ਕਿਤੇ ਵੀ ਮੇਰੀ ਡਿਊਟੀ ਲਾਓਗੇ ਇਹ ਇਕੱਠਾ ਕੇ ਸੁਣੋ ਤਾਂ ਜਿੱਥੇ ਕਿਤੇ ਵੀ ਬਾਜ ਮਾਰੋਗੇ ਅਰਦਨੀਆਂ ਵਗੋਂ ਭਾਈ ਸਾਹਿਬ ਦਾ ਧੰਨਵਾਦ ਤੁਹਾਨੂੰ